ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਜਿਹੜੀ ਸੂਟਸ ਦੀ ਕਲੈਕਸ਼ਨ ਲੈ ਕੇ ਆਏ ਹਾਂ, ਬਹੁਤ ਹੀ ਜ਼ਿਆਦਾ ਸੋਹਣੇ ਸੂਟਸ ਦੀ ਕਲੈਕਸ਼ਨ ਰਹੇਗੀ ਔਰ ਪਾਰਟੀ ਵੇਅਰ ਰਹਿਣ ਵਾਲੀ ਹੈਗੀ ਆ। ਇਹ ਵਾਲੇ ਜਿਹੜੇ ਸੂਟਸ ਰਹਿਣ ਵਾਲੇ, ਵਿਸਕੋਸ ਔਰਗੈਂਜ਼ਾ ਦੀ ਸ਼ਰਟ ਹੋਏਗੀ ਔਰ ਵਿਸਕੋਸ ਔਰਗੈਂਜ਼ਾ ਦਾ ਦੁਪੱਟਾ ਰਹੇਗਾ ਤੇ ਨਾਲ ਡੁਪੌਨ ਸਿਲਕ ਦੀ ਬਾਟਮ ਰਹੇਗੀ, ਜਿਸ ਦੇ ਉੱਪਰ ਪ੍ਰੋਪਰ ਜਿਹੜਾ ਪਫ ਵਰਕ ਕੀਤਾ ਗਿਆ। ਇਹ ਆਪਾਂ ਨੇ ਸਿੰਗਲ ਸੂਟ ਰੈਡੀ ਕੀਤਾ ਜਾਮ ਕਾਟਨ ਦੇ ਉੱਪਰ ਤੇ ਨਾਲ ਕੋਟਾ ਡੋਰੀਆ ਦਾ ਦੁਪੱਟਾ ਰਹਿਣ ਵਾਲਾ ਹੈਗਾ। ਇਹ ਵਾਲੇ ਜਿਹੜੇ ਸੂਟਸ ਰਹਿਣ ਵਾਲੇ, ਆਲ ਓਵਰ ਜਿਹੜਾ ਡੁਪੌਨ ਸਿਲਕ ਦਾ ਸੂਟ ਰਹੇਗਾ ਤੇ ਨਾਲ ਚਨੌਨ ਦਾ ਦੁਪੱਟਾ ਰਹੇਗਾ। ਦੁਪੱਟੇ ਦੇ ਉੱਪਰ ਵੀ ਫੁੱਲੀ ਜਿਹੜਾ ਆਰੀ ਵਰਕ ਕੀਤਾ ਗਿਆ ਹੈਗਾ, ਪਲੱਸ ਸ਼ਰਟ ਦੇ ਫਰੰਟ ਦੇ ਉੱਪਰ ਵੀ ਆਰੀ ਵਰਕ ਰਹਿਣ ਵਾਲਾ ਹੈਗਾ। ਇਹ ਵਾਲਾ ਜਿਹੜਾ ਵਰਕ ਰਹੇਗਾ, ਉਹ ਬਾਜੂ ਦੇ ਉੱਪਰ ਵੀ ਆਏਗਾ ਤੇ ਇਹਨਾਂ ਦੇ ਵਿੱਚ ਵੀ ਕਲਰ ਆਪਸ਼ਨ ਬਹੁਤ ਜ਼ਿਆਦਾ ਹੈਗੀ ਹੈ। ਇਹ ਵਾਲੇ ਜਿਹੜੇ ਸੂਟਸ ਹੈਗੇ, ਆਪਾਂ ਨੇ ਜਾਰਜਟ ਦੇ ਉੱਪਰ ਰੈਡੀ ਕੀਤੇ ਆ ਤੇ ਆਲ ਓਵਰ ਜਾਰਜਟ ਦਾ ਸੂਟ ਰਹੇਗਾ ਤੇ ਨਾਲ ਜਾਰਜਟ ਦਾ ਦੁਪੱਟਾ ਰਹਿਣ ਵਾਲਾ ਹੈਗਾ, ਜਿਸ ਦੇ ਉੱਪਰ ਪ੍ਰੋਪਰ ਜਿਹੜਾ ਪੱਤਰਾ ਵਰਕ ਕੀਤਾ ਗਿਆ ਹੈਗਾ ਸ਼ਰਟ ਦੇ ਫਰੰਟ ਉੱਪਰ, ਪਲੱਸ ਫੁੱਲੀ ਸ਼ਰਟ ਤੇ ਵੀ ਵਰਕ ਰਹੇਗਾ ਤੇ ਨਾਲ ਜਿਹੜਾ ਹੋਏਗਾ ਵਰਕ ਬਾਜੂ ਉੱਪਰ ਵੀ ਆਏਗਾ ਤੇ ਦੁਪੱਟਾ ਵੀ ਫੁੱਲ ਹੈਵੀ ਜਿਹੜਾ ਰਹਿਣ ਵਾਲਾ ਹੈਗਾ। ਪ੍ਰਾਈਸ ਰਹੇਗਾ ਸਿਰਫ 1550 ਰੁਪਏ, ਸ਼ਿਪਿੰਗ ਫ੍ਰੀ ਰਹਿਣ ਵਾਲੀ ਹੈਗੀ ਆ। ਇਹ ਵਾਲੇ ਜਿਹੜੇ ਸੂਟਸ ਰਹਿਣ ਵਾਲੇ ਆਪਾਂ ਨੇ ਡੁਪੌਨ ਸਿਲਕ ਦੇ ਉੱਪਰ ਰੈਡੀ ਕੀਤੇ ਆ, ਜਿਸ ਦੇ ਫਰੰਟ ਦੇ ਉੱਪਰ ਥ੍ਰੈਡ ਵਰਕ ਰਹੇਗਾ, ਵਰਕ ਬਾਜੂ ਦੇ ਉੱਪਰ ਵੀ ਰਹਿਣ ਵਾਲਾ ਹੈਗਾ ਆ। ਦੁਪੱਟਾ ਨਾਲ ਟੈਬੀ ਦਾ ਰੈਡੀ ਕੀਤਾ, ਜਿਸ ਦੇ ਉੱਪਰ ਵੀ ਜਿਹੜਾ ਹੈਗਾ ਉਹ ਥ੍ਰੈਡ ਵਰਕ ਕੀਤਾ ਗਿਆ ਕਾਰਨਰ ਦੇ ਉੱਪਰ ਤੇ ਪਲੱਸ ਜਿਹੜਾ ਇਹਦੇ ਫੋਰ ਸਾਈਡ ਹੈਗਾ ਕੱਟ ਵਰਕ ਕੀਤਾ ਗਿਆ। ਪ੍ਰਾਈਸ ਰਹੇਗਾ 2150 ਰੁਪਏ, ਸ਼ਿਪਿੰਗ ਫ੍ਰੀ ਰਹੇਗੀ ਤੇ ਆਪਾਂ ਨੇ ਸਮ ਦੇ ਨਾਲ ਦੁਪੱਟਾ ਸੇਮ ਰੱਖਿਆ ਔਰ ਸਮ ਦੇ ਨਾਲ ਜਿਹੜਾ ਦੁਪੱਟਾ ਹੈਗਾ ਕੰਟਰਾਸਟ ਯੂਜ਼ ਕੀਤਾ ਹੈ। 2150 ਰੁਪਏ ਦੇ ਵਿੱਚ party wear suit ਬਹੁਤ ਹੀ ਜ਼ਿਆਦਾ ਸੋਹਣਾ ਜਿਹੜਾ ਇਹ ਰੈਡੀ ਹੋ ਰਿਹਾ ਆ ਤੇ ਆਪਾਂ ਘਰ ਬੈਠੇ ਇਹ ਸੂਟਾਂ ਨੂੰ ਆਪਣੇ ਲਈ ਬੁੱਕ ਕਰਵਾ ਸਕਦੇ ਹਾਂ। ਪ੍ਰਾਈਸ ਬਹੁਤ ਹੀ ਜ਼ਿਆਦਾ ਰੀਜ਼ਨੇਬਲ ਹੈਗਾ ਆ ਤੇ ਇਹਨਾਂ ਦੇ ਵਿੱਚ ਵੀ ਆਪਾਂ ਨੇ ਕਾਫੀ ਕਲਰ ਰੈਡੀ ਕੀਤੇ ਹੈਗੇ ਆ। ਜੇਕਰ ਤੁਸੀਂ ਇਹਨਾਂ ਸੂਟਸ ਦੇ ਵਿੱਚੋਂ ਕੋਈ ਸੂਟ ਆਪਣੇ ਲਈ ਬਾਈ ਕਰਨਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਹੋਏ WhatsApp number ਉੱਪਰ ਸਾਨੂੰ ਮੈਸੇਜ ਕਰ ਸਕਦੇ ਹੈਗੇ ਹੋ, ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੈਗੇ ਹੋ। ਇਹ ਵਾਲਾ ਜਿਹੜਾ ਸੂਟ ਰਹੇਗਾ, ਆਪਾਂ ਨੇ ਕਰੇਪ ਦੇ ਉੱਪਰ ਰੈਡੀ ਕੀਤਾ, ਜਿਸ ਦੇ ਫਰੰਟ ਦੇ ਉੱਪਰ ਫੁੱਲੀ ਜਿਹੜਾ ਵਰਕ ਰਹਿਣ ਵਾਲਾ ਹੈਗਾ, ਉਹ mirror work ਹੋਏਗਾ ਨੈਕ ਉੱਪਰ, ਪਲੱਸ ਘੇਰੇ ਉੱਪਰ, ਪਲੱਸ ਬਾਜੂ ਦੇ ਉੱਪਰ ਵੀ mirror work ਰਹੇਗਾ। ਨਾਲ ਪਿਓਰ ਚਨੌਨ ਦਾ ਦੁਪੱਟਾ ਹੋਏਗਾ, ਜਿਸ ਤੇ ਫੋਰ ਸਾਈਡ ਵੀ ਹੈਗਾ ਆ mirror work ਕੀਤਾ ਗਿਆ ਹੈਗਾ। ਇਹ ਵਾਲਾ ਜਿਹੜੇ ਸੂਟ ਰਹਿਣ ਵਾਲੇ ਹੈਗੇ ਆ, ਵਿਸਕੋਸ ਜਾਰਜਟ ਦੀ ਸ਼ਰਟ ਹੋਏਗੀ ਟਾਈ ਐਂਡ ਡਾਈ ਦੀ ਤੇ ਫੁੱਲੀ ਹੈਂਡ ਵਰਕ ਰਹੇਗਾ ਤੇ ਪਿਓਰ ਚਨੌਨ ਦਾ ਦੁਪੱਟਾ ਹੋਏਗਾ ਤੇ ਨਾਲ ਡੁਪੌਨ ਸਿਲਕ ਦੀ ਬਾਟਮ ਹੋਏਗੀ। 2050 ਰੁਪਏ ਇਹਨਾਂ ਦਾ ਪ੍ਰਾਈਸ ਰਹੇਗਾ, ਸ਼ਿਪਿੰਗ ਫ੍ਰੀ ਰਹੇਗੀ। ਇਹ ਵੀ ਬਹੁਤ ਹੀ ਜ਼ਿਆਦਾ ਸੋਹਣਾ ਜਿਹੜਾ ਹੈਗਾ party wear suit ਆ, ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ। ਇਹ ਵਾਲੇ ਸੂਟਸ ਜਿਹੜੇ ਰਹਿਣ ਵਾਲੇ ਹੈਗੇ ਆ, ਬੁਟੀਕ ਲੁੱਕ ਦੇ ਸੂਟ ਹੋਣਗੇ। ਆਲ ਓਵਰ ਜਿਹੜਾ ਨੈਚੁਰਲ ਕਰੇਪ ਦਾ ਸੂਟ ਰਹੇਗਾ, 5 ਮੀਟਰ ਦੀ ਕੱਟ ਹੋਏਗੀ, ਨਾਲ ਸਿਮਰ ਦਾ 2.5 ਮੀਟਰ ਦਾ ਜਿਹੜਾ ਡਿਜੀਟਲ ਪ੍ਰਿੰਟ ਦਾ ਦੁਪੱਟਾ ਰਹਿਣ ਵਾਲਾ ਹੈਗਾ ਤੇ ਬਹੁਤ ਹੀ ਜ਼ਿਆਦਾ ਸੋਹਣੀ ਲੁੱਕ ਆਉਂਦੀ ਹੈ ਇਹ ਵਾਲੇ ਸੂਟਸ ਦੀ। ਤੁਸੀਂ ਲੇਸ ਵਗੈਰਾ ਲਗਾ ਕੇ ਸੂਟਸ ਨੂੰ ਸਟਿਚ